ਇਹ ਨਹੀਂ ਫੜ ਕੇ ਨਾ ਹੁੰਦੇ ਤੇ ਹਾਂ ਮੇਰੇਆ ਸਾਡਾ ਸਾਡਾ ਜੀ ਕਰਦਾ ਮੇਰੀ ਗੱਲ ਸੁਣ ਮੈਨੂੰ ਇਹ ਗੱਲ ਕਹੀ ਤੂੰ ਉਦੋਂ ਵੀ ਗੱਡੀ ਨੂੰ ਜਾ ਕੇ ਉਹ ਸਾਈਡ ਤੇ ਲਾ ਤੇ ਇਸ ਜੜੀਆਂ ਕਰ ਤਾਨੂੰ ਜੜੀਆਂ ਕਰਕੇ ਰੋਕਿਆ ਨੇ ਇਹਨੇ ਜੜੀਆਂ ਲੱਗੀਆਂ ਤਾਂ ਰੋਕਿਆ ਲੱਗ ਮੈਂ ਯਾਰ ਤੂੰ ਹੀ ਉਦੋਂ ਫੇਰ ਲੰਗੇ ਆ ਉੱਥੇ ਤੂੰ ਕਹਿੰਦਾ ਸਾਈਡ ਤੇ ਇਹ ਕੀ ਗੱਲ ਹੈ ਲੈ ਸਾਈਡ ਤੇ ਕਰ ਲਾ ਜੀ ਤੂੰ ਲੈ ਕੱਟੀਆਂ ਰਾਹੇ ਕੱਟੀਆਂ ਅੰਦੀ ਕਿੱਥੇ ਆਉਂਦਾ ਨਹੀਂ ਕਰ ਮੂੰਹ ਤੇ ਨਹੀਂ ਲਿਖਿਆਰ ਤਾਂ ਨਹੀਂ ਕਰਦਾ ਮੇਰੀ ਗੱਡੀ ਕਿੱਥੇ ਹੈ ਮੇਰੀ ਗੱਡੀ ਮੈਂ ਟਰੱਕ ਲੈਂਦਾ ਵਰਦੀ ਪਾਈ ਲੈਂਦਾ ਹਾਂ ਭਾਜੀ ਮੈਂ ਵਰਦੀ ਚੋਂ ਮੈਂ ਨਹੀਂ ਹਾਂ ਹਾਂ ਨਹੀਂ ਹੁੰਦਾ ਭਾਜੀ ਵਰਦੀ ਜਾਨਾ ਸਾਡੀ ਹੋਣਾ ਐਸ ਆਹ ਆਪਰੇਸ਼ਨ ਟੀਮ ਜੀ ਇਹੋ ਗੱਲ ਕਰ ਲੈਣਾ ਲੈੋ ਗੱਲ ਕਰ ਲੈਣਾ ਮੈਂ ਗੱਲ ਕਰਾ ਦਿੰਦਾ ਆਹੋ ਤੁਹਾਨੂੰ ਕੀ ਮੜਕ ਦੇ ਪਿੱਛੇ ਗਜਾਮ ਲਾ ਕੇ ਤੁਹਾਡੀ ਬ੍ਰੇਕ ਵਜਨਾਂ ਫਿਰ ਕੱਢੀਆਂ ਮੇਰਾ ਭਰਾ ਨੇ ਇੱਕ ਮੇਰੀ ਗੱਲ ਸੁਣ ਲੈ ਮੇਰੀ ਸਾਰੀਆਂ ਗੱਡੀਆਂ ਤੇ ਝਾਲੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਆ ਕੋਲਵਾ ਦਿਓ ਅਖਰਾ ਗਿਆ ਤੇ ਚੰਗਾ ਆ ਤੇ ਭਰਾ ਜੀ ਮੈਂ ਵੀ ਅਪਰੇਸ਼ਨ ਲਗਾਉਂਦਾ ਨਹੀਂ ਆਹੋ ਮੈਂ ਸੀਆਈਏ ਸਟਾਫ ਵਜੋਂ ਕੰਮ ਕਰਦਾ ਮੈਂ ਤੇ ਤੁਹਾਨੂੰ ਹੁਣ ਤੁਸੀਂ ਝਾਲੀਆਂ ਲਵਾ ਲੋਗੇ ਮੇਰੀਆਂ ਮਾੜੀ ਭਈ ਜੀ ਸਾਨੂੰ ਕਿਹਨੂੰ ਕਿਹੜਾ ਲਿਖਿਆ ਤਰੇ ਤੁਸੀਂ ਉਹ ਮੈਂ ਇਹਨੂੰ ਵੀਡੀਓ ਦੇ ਦਸਾਂ ਇਹਨੂੰ ਕਿੰਨੀ ਗੱਲ ਦੱਸੋ ਇਹ ਮੈਨੂੰ ਆਉਂਦਾ ਵੀ ਤੈਨੂੰ ਮੈਂ ਉਹ ਦੱਸਾਂ ਸਾਨੂੰ ਕਿਹੜੀ ਗੱਲ ਰੋਕ ਕੇ ਮੈਂ ਸਾਈਡ ਤੇ ਕਿਉਂ ਰੋਕਿਆ ਕਿਉਂਕਿ ਰੋਕਿਆ ਕਿਉਂਕਿ ਉਹਨੂੰ ਲੱਗੀਆਂ ਪੂਨ ਸਿਟੀ ਤੇ ਮਲਾਜਮ ਹੈ ਮੈਂ ਵੀ ਮਲਾਜਮ ਹਾਂ ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਕਿ ਸਾਈਡ ਤੇ ਲਾ ਤੂੰ ਉਦੋਂ ਵੀ ਲਾਈ ਮੈਂ ਸਾਈਡ ਦੇ ਨਾਲ ਮੈਂ ਸਾਡੇ ਕਰਿਆ ਕਰਕੇ ਗੱਡੀਆਂ ਨਹੀਂ ਲੱਗੀਆਂ ਪਿੱਛੇ ਮੈਡਮ ਮੇਰੀ ਵੀਡੀਓ ਕੋ ਲੋੜ ਨਹੀਂ ਪਾਉਣਾ ਮੈਂ ਇਹ ਜਿਹੜੀ ਗੱਲ ਆ ਜਾਣੀ ਹੈ ਕੱਪੜਿਆਂ ਲਈ ਤੇ ਤੈਨੂੰ ਹੋਰ ਵੀ ਮੈਂ ਆਪਣੀ ਜਗ੍ਹਾ ਆ ਕੇ ਬੁਲਾ ਜਾਵਾਂਗਾ ਆਪਣੀ ਜਗ੍ਹਾ ਹੀ ਵਰਦੀ ਪਾ ਕੇ ਲੋ ਤੇ ਨਹੀਂ ਮੈਂ ਇਹ ਆਪ ਨਹੀਂ ਨਹੀਂ ਕਰਾਂਗਾ ਕਮਾਲ ਹੋਈ ਤੇਰੇ ਵਾਲੀ ਤੈਨੂੰ ਕੀ ਕਿਹਾ ਤੈਨੂੰ ਲਾਉਣੀ ਯਾਰ ਮੈਂ ਲਾਉਣੀ ਆ ਜਾਣੀ ਤੇ ਤੇਰਾ ਜੂੜਾ ਤੇ ਲਵਾਣੀ ਮੈਂ ਲਵਾਉਣੀ ਆ ਲਾੜੀਆਂ ਲਾਓ ਫਿਰ ਤੈਨੂੰ ਲਾਉਣੀ ਆ ਮੈਂ ਉਹ ਜੈੱਟ ਬਲੈਕ ਵੀ ਹੋਈ ਕੋਈ ਨਹੀਂ ਚਾਹਤਾ ਲਾਉਣ ਨਾ ਮੈਂ ਦਰਨੀ ਆ ਬੇ ਤਾਂ ਸਾਲਟ ਪਈ ਮੇਰੇ ਤੇ ਪਵਾ ਦੇ ਪਾ ਠੀਕ ਪਾ ਦੇ ਲਾਣੀ ਆਡ ਭਾਈ ਇਹ ਮਲਾਜਮ ਹੈ ਤੇ ਜਾਣੀਆਂ ਲੱਗ ਤਰੇ ਪਰ ਆ ਮੈਂ ਲਾਉਣੀ ਆ ਮੈਂ ਤੈਨੂੰ ਬੜੀ ਵਾਰੀ ਕਹਿਤਾ ਸੀ ਕੀ ਕਰੇ ਮੈਨੂੰ ਤੈਨੂੰ ਮੈਨੂੰ ਕਿਹਦਾ ਤਾਂ ਐਵੇਂ ਤੂੰ ਰੁਕ ਜਨਾ ਮੈਨੂੰ ਕੀ ਕਰਦਾ ਫਿਰ ਰੁਕਣੀ ਨਹੀਂ ਆ ਜਦੋਂ ਮੈਂ ਇੱਕ ਵਾਰੀ ਕਹਿਤਾ ਮੈਂ ਮਲਾਜਮ ਹੈ ਯਾਰ ਮੈਂ ਕਿਹ ਕੰਮ ਨੂੰ ਲਾਈਆ ਹੋਣੀ ਹੈ ਤੇ ਤੈਨੂੰ ਕੀ ਕਹਿਆ ਕੀ ਕਹਿਆ ਕੀ ਕਹਿੰਦਾ ਜਾਣ ਕੇ ਪੈਸੇ ਲੈਣ ਆਇਆ ਤੈਨੂੰ ਕੀ ਕਹਿਆ ਤੇ ਐਵੇਂ ਬਸ ਹੀ ਹੁੰਦਾ ਤੂੰ ਉਤਲ ਵੀ ਲਾਈਆ ਸੀ ਆਜ ਤੇ ਸਾਈਡ ਤੇ ਤੈਨੂੰ ਸਾਈਡ ਤੇ ਕਿਹਾ ਤੈਨੂੰ ਕੁਝ ਕਹਿਦ ਨਹੀਂ ਨਾ ਦੇਖੋ ਚੰਗੀ ਬੋਲੀ ਬੋਲੇ ਫਿਰ ਕੀ ਚੰਗਾ ਕੀ ਕਰੂੰ ਭਰਾ ਮੇਰਾ ਮੈਂ ਜੜਨੇ ਭਾਜੀ ਸਾਈਡ ਤੇ ਕਰਨਾ ਮੇਰੀ ਜਾਣ ਕਰਦੇ ਵੀ ਇੱਕ ਮਿੰ ਚੰਗੇ ਕੰਮ ਕਰੋ ਕੀ ਚੰਗੇ ਕੰਮ ਕਰੇ ਆ ਇੱਕ ਮਿੰਟ ਮੇਰੀ ਗੱਲ ਸੁਣੋ ਐਨਾ ਹੀ ਤੋ ਅਸਲਾ ਨਾ ਕਹਿੰਦੇ ਐਨਾ ਹੀ ਤੋ ਨਹੀਂ ਹੁੰਦੇ ਦੋ ਦੇ ਵਿਚ ਜੀ ਦਾ ਵਿਚਾਰ ਤੇਰੇ ਬੜੇ ਜੀ ਦਾ ਵਿਚਾਰ ਕੋਈ ਰਿਕਵਰੀ ਕਿ ਕੀਤੀ ਤੂੰ ਮੈਨੂੰ ਜਾ ਕੇ ਥਾਣੇ ਪੁੱਛ ਕਿੰਨੇ ਅਸਲੇ ਚਾਰ ਕੁਇੰਟਲ ਹੁਣ ਮੈਂ ਰਿਕਵਰੀ ਕਰਤੀ ਅਜੇ ਤੱਕ ਮੈਂ ਕੀ ਕਰਾਂ ਮੈਂ ਕੀ ਕਰਾਂ ਫਿਰ ਮੈਂ ਰੁਕੀ ਜਾਣਾ ਮੈਂ ਕੀ ਕਰਾਂ ਤੈਨੂੰ ਤੂੰ ਆਪਣੀ ਜਗ ਲੱਗ ਜਿਹੜੀ ਮੇਰੀ ਡਿਊਟੀ ਬੈਠੀ ਜਾ ਫਿਰ ਜਦ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਜੇ ਮੈਨੂੰ ਲੱਗੂ ਮੈਂ ਕਰਾਂਗਾ ਤੇ ਮੈਂ ਮੈਂ ਵੀ ਥਾਣੇ ਘੱਟੇ ਆ ਮੈਂ ਸਿੱਧ ਤੂੰ ਮੈਂ ਦੀ ਉਹ ਹੀ ਆਪਣੀ ਡੂੜੀ ਕਰਾਂ ਮੈਨੂੰ ਤੇਰੇ ਤੀਨੇ ਕਰੂਗਾ ਇਹ ਕਹੀ ਗੱਲ ਫਿਰ ਜਿਹੜੀ ਡੂੜੀ ਤੂੰ ਕਰੂਗਾ ਅੱਜ ਮੈਂ ਕਰਾਉਂਦੇ ਜਾਲੀਆਂ ਲਾ ਦੇ ਨਹੀਂ ਲਾਉਣੀ ਨਹੀਂ ਲਾਉਣੀ ਫਿਰ ਲੱਗਾ ਰੋ ਬੈਠਾ ਰੋ ਮੈਂ ਨਹੀਂ ਰੋਣਾ ਨਹੀਂ ਖੜਨਾ ਕੋਈ ਨਹੀਂ ਲਵਾ ਕੇ ਕਰੂ ਹੀ ਨਹੀਂ ਨਹੀਂ ਲਾਉਣੀ ਕੋਈ ਚੱਕਰ ਹੀ ਆਪਰੇਸ਼ਨ ਦੀ ਜਿਹੜਾ ਤਾਡੀ ਡੂੜੀ ਜਿਹੜੀ ਤੂੰ ਕਰਨੀ ਵੀ ਮੇਰੇ ਦਸਾਨ ਕਰਨਾ ਮੈਂ ਨਹੀਂ ਰੋਣੀ ਜਾਲੀਆਂ ਆਪਰੇਸ਼ਨ ਦੀ ਡੂੜੀ ਦਾ ਨਹੀਂ ਜਾਲੀਆਂ ਲਵਾਉਣ ਵਾਲਾ ਮੈਂ ਲਵਾਉਂਗਾ ਕਾਂ ਰਵਾਈਆਂ ਉਹ ਮੈਂ ਲਾਈਆਂ ਜਾਲੀਆਂ ਫਿਰ ਕਾਂ ਲਾਈਆਂ കൈ <Gã> ലോക <fooding natural aura>. ਕਰੀਸ਼ਨ ਕਰਦੇ ਸਾਡੇ ਸਾਣ ਕਾੜਦੇ ਤੁਸੀਂ ਜੂੜੀ ਕਾੜਦੇ ਬਕਵਾਸ ਥੋੜੀ ਜਿਹੀ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਾਦਾ ਫਿਰ ਮੈਂ ਟਿੱਕੀ ਖਾਂਦਾ ਲਾੜਾ ਫੋਨ ਜਨਾਲਾ ਬਕਵਾਸ ਵਾਲੀ ਕੀ ਬਕਵਾਸ ਸਾਣ ਕਰਦੇ ਬਕਵਾਸ ਵਾਲਾ ਕੀ ਕੰਮ ਮੈਂ ਬਕਵਾਸ ਆਇਆ ਇਹਨੂੰ ਸਾਡਾ ਬਕਵਾਸ ਸਾਡੇ ਸਾਣ ਟਿੰਡਰ ਨੇ ਜੂੜੀ ਆਪਣੀ ਕਾੜਦੇ ਮੈਂ ਕਾੜਦੇ ਮੈਂ ਮੈਗਨਸ ਸਾਹਿਬ ਕਾੜਦੇ ਆਪਣਾ ਬੋਲ ਕੋਈ ਚੱਕਰ ਨਹੀਂ ਲਾੜਾ ਜਨੂੰ ਫੋਨ ਲਾਉਣਾ ਲਾਉ ਤੂੰ ਹਲੋ ਲਾਉ ਟਿੱਕੀ ਦਾ ਫੋਨ ਹਲੋ ਕਾਦੀ ਸਾਹਿਬ ਆਹ ਸਾਰੇ ਇਧਰ ਰੁਕ ਕੇ ਇਕ ਲੋਤੇ ਆ ਜਾਲੀਆਂ ਲਾਈਆਂ ਲਾ ਤੂੰ ਵੜਾ ਮਲਾਜਮ ਪਲਾਂਟਮ ਕਾਣਾ ਬਾਦੀ ਘਟ ਪੋਈ ਕੋਈ ਚੱਕਰ ਨਹੀਂ ਵੀਡੀਓ ਬਣੀ ਹੈ ਦੁਕਾਨਾ ਕਰਦਾ ਸਾਡੇ ਤੇ ਹਸਾਨ ਕਰਦਾ ਕਹਿੰਦਾ ਮੇਰੀ ਗੱਲ ਕਰ ਰੋਕ ਜਾ ਓਏ ਓਏ ਮੈਂ ਭੁੱਲਣ ਦੀ ਜਾ ਤੂੰ ਠੀਕ ਹੈ ਤੂੰ ਹੀ ਉਧਾਂ ਜਿਹੜਾ ਸਪੈਡ ਲੈ ਲੈ ਜੀ ਵੀਡੀਓ ਬਣਾਈ ਜਾਂਦੇ ਐਵੇਂ ਨਜ਼ਾਇਰ ਹੀ ਨਜ਼ਾਇਰ ਬਣਾਈ ਜਾਂਦੇ ਮੈਂ ਕਿ ਤੁਹਾਨੂੰ ਆਖਣੇ ਗੱਡੀ ਸਾਈਡ ਤੇ ਤੁਹਾਨੂੰ ਮਤਲਬ ਬੋਲਣ ਦੀ ਤਾਂ ਜਾਂ ਸਕਦਾ ਨਹੀਂ ਕਰਾਂ ਜਾ ਮਲਾਜਮ ਮੈਨੂੰ ਕਹਿੰਦਾ ਤੂੰ ਉਧਰ ਮੈਨੂੰ ਉਹਾਂ ਤੇ ਜਾਲੀਆਂ ਲੀਆਂ ਲਾ ਸਾਈਡ ਤੇ ਉਹਨਾਂ ਮੈਂ ਕਿਹਾ ਤਾਂ ਮੈਂ ਮੇਰੇ ਜਾਲੀਆਂ ਲੱਗੀਆਂ ਮੈਂ ਲਾਉਣੀਆਂ ਤੂੰ ਨਹੀਂ ਲਵਾਉਂਦਾ ਕੋਈ ਦੱਸ ਲੋ ਕੋਈ ਨਹੀਂ ਅੱਡੇ ਚਾਰ ਪੰਜ ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋਣਾ ਜਿਨ੍ਹਾਂ ਨੇ ਪੁੱਤ ਚਲੋ ਉਹਨਾਂ ਨੇ ਇਹ ਕਿਹਾ ਤੁਸੀਂ ਉਦੋਂ ਵੀ ਤਾਹ ਜਾਲੀਆਂ ਲਾਈਆਂ ਸੀ ਨਾ ਮੈਂ ਆਪਣੀ ਕੰਮ ਨਹੀਂ ਲਾਉਣਾਗੇ ਹਾਂ ਠੀਕ ਆ ਫਿਰ ਆਪਾਂ ਵੀ ਆਪਣੀ ਡਿਊਟੀ ਕਰਾਂਗੇ ਐਵੇਂ ਵੀ ਆਪਣੀ ਡਿਊਟੀ ਕਰਾਂਗੇ ਵੀਰਾਂ ਤੂੰ ਆਪੜ ਲਿਆ ਇੱਥੇ ਸੋ ਕੋਈ ਨਾਲੇ ਤਮਾਸ਼ਾ ਲਾਇਆ ਵਾ ਤੂੰ ਤਾਂ ਮੁਲਾਜ਼ਮ ਹੋ ਕੇ ਠੀਕ ਆ ਤੂੰ ਉਹਨੂੰ ਕਿੰਨੀ ਇੱਜ਼ਤ ਦੇ ਤੀਂ ਕਿੰਨੀ ਇੱਜ਼ਤ ਦੇਂਦਾ ਕਿੰਨੀ ਕਿੱਜਤ ਕਿੰਨੀ ਕਿੱਜਤ ਦੇਂਨੇ ਅਗਲੇ ਨੂੰ ਵੀਡੀਓ ਬੰਦ ਕਰ ਫਿਰ ਪਿੱਛੇ ਤੁਹਾਡਾ ਵੀ ਠੀਕ ਆ ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ ਕਿੰਨਾ ਕਿੱਦਾਂ ਬੋਲਣਾ ਪ੍ਰੇਮ ਸਾਰਾ ਵਿੱਚ ਆ ਰਿਕਾਰਡਿੰਗ ਦੇ ਠੀਕ ਆ ਇਹਨਾਂ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾ ਦੇ ਮੈਂ ਇਹਦੇ ਨਾਲ ਲੱਗਾ ਮੈਂ ਇਹਦੇ ਨਾਲ ਲੱਗਾ ਠੀਕ ਆ ਜਾਲੀਆਂ ਲਾਉਣ ਲਈ ਕਹਿ ਤੁਹਾਨੂੰ ਹੋਰ ਕੀ ਕਹਿਤਾ ਪੁੱਤੋ ਤੁਸੀਂ ਕਹਿਣ ਦੇ ਵਿੱਚ AK47 ਰੱਖੀ ਆ ਹੈ ਮੈਡਮ ਮੇਰਾ ਹਸਲਾ ਪਿਆ ਮੈਂ ਉਤੋਂ ਜਾਲੀਆਂ ਨਾ ਲਾਵਾਂ ਮੈਂ ਖਵਾਣਾ ਹੀ ਤੇ ਗਿਆ ਨਹੀਂ ਤੁਸੀਂ ਫਿਰ ਕਿਦਾਂ ਕਹਿਤਾ ਮੈਂ ਖਵਾਣਾ ਸੀ ਤੁਮ ਕੋਹੜੇ ਮੇਰੇ ਕੋ ਵੀ AK47 ਹੈਗੀ ਇਹ ਕੀ ਗੱਲ ਇਹ ਵੀਡੀਓ ਤੇ ਵਿੱਚ ਹੀ ਆ ਵੀਡੀਓ ਸਾਰਾ A to Z ਰਿਕਾਰਡ ਆ ਆਪਾਂ ਸੀਟੀ ਸਰ ਨੂੰ ਦਿਖਾਵਾਂਗੇ ਦਿਖਾਉਣ ਹਾਂ ਦਿਖਾਉਂਦੇ ਤੁਸੀਂ ਤੇ ਦਾਗੜ ਨੇ ਜਿੱਦਾਂ ਪਤਾ ਨਹੀਂ ਕੀ ਹੁੰਦਾ ਆਪਾਂ ਇੱਥੇ ਜੁਰਮ ਕਰਾਂਦੇ ਮੈਨੂੰ ਮਲਾਜਮਾਂ ਨੂੰ ਮਲਾਜਮਾਂ ਦਾ ਕੌਂਗਰੇਟ ਤੇ ਕਰੋ